ਸਤਿ ਸ਼੍ਰੀ ਅਕਾਲ ਦੋਸਤੋ, ਸੱਥ ਚੈਨਲ ਤੇ ਤੁਹਾਡਾ ਸਵਾਗਤ ਹੈ। ਮੇਰਾ ਨਾਮ ਅਮਨਦੀਪ ਸਿੰਘ ਤੇ ਮੇਰੇ ਨਾਲ ਨੇ Gurjinder_Singh_Bhangu। ਤੇ ਅੱਜ ਆਪਾਂ ਗੱਲ ਕਰਾਂਗੇ ਕਿਸਾਨ ਜਥੇਬੰਦੀਆਂ ਬਾਰੇ, ਕਿਸਾਨ ਧਰਨੇ ਬਾਰੇ, ਕਿਸਾਨ ਅੰਦੋਲਨ ਬਾਰੇ। 13 ਫਰਵਰੀ ਨੂੰ ਕਿਸਾਨ ਜਥੇਬੰਦੀਆਂ ਨੇ ਐਲਾਨ ਕੀਤਾ ਸੀ ਕਿ ਦਿੱਲੀ ਪਹੁੰਚਣਾ ਹੈ, ਪਰ ਰਸਤੇ 'ਚ ਸ਼ੰਭੂ ਬਾਰਡਰ 'ਤੇ ਉਹਨਾਂ ਨੂੰ ਰੋਕ ਲਿਆ ਗਿਆ ਸੀ ਤੇ ਅੱਜ ਵੀ ਕਿਸਾਨ ਜਥੇਬੰਦੀਆਂ ਉੱਥੇ ਸ਼ੰਭੂ ਬਾਰਡਰ 'ਤੇ ਬੈਠੀਆਂ ਨੇ। ਤੇ ਹੁਣ ਉਹਨਾਂ ਨੇ ਮੁੜ ਦੁਬਾਰਾ ਐਲਾਨ ਕੀਤਾ ਹੈ ਕਿ 6 ਦਸੰਬਰ ਨੂੰ ਦੁਬਾਰਾ ਦਿੱਲੀ ਵੱਲ ਕੂਚ ਕਰਨੀ ਹੈ ਤੇ ਉਹਦੇ ਬਾਰੇ ਆਪਾਂ ਡਿਸਕਸ਼ਨ ਕਰਾਂਗੇ Gurjinder_Singh_Bhangu ਨਾਲ ਤੇ ਪੁੱਛਦੇ ਹਾਂ ਭੰਗੂ ਸਾਹਿਬ ਤੋਂ। ਹਾਂਜੀ, ਤੇ ਤੁਹਾਡੇ ਕੀ ਵਿਚਾਰ ਨੇ ਇਸ ਬਾਰੇ, ਇਹਦਾ ਕੀ ਨਤੀਜਾ ਨਿਕਲੂਗਾ, ਕੀ ਬਾਰਡਰ ਤੋਂ ਲੰਘਣਾ ਆਸਾਨ ਹੋਊਗਾ ਜਾਂ ਕੀ ਕੀ ਮੁਸ਼ਕਲਾਂ ਪੇਸ਼ ਆ ਸਕਦੀਆਂ ਨੇ, ਕੀ ਨਤੀਜੇ ਰਹਿਣਗੇ ਇਹਦੇ?
ਜੀ ਦੇਖੋ ਅਮਨ, ਸਭ ਤੋਂ ਪਹਿਲਾਂ ਤਾਂ ਆਪਣੀ ਜਿਹੜੀ ਆਡੀਅੰਸ ਹੈ ਉਹਨਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ ਕਿ ਜਿਹੜਾ ਆਪਣਾ ਇਹ ਪਲੇਟਫਾਰਮ ਹੈ Sath Television, ਇਹਦੇ 'ਤੇ ਅਸੀਂ ਲਗਾਤਾਰ ਕਿਸਾਨ ਮੂਵਮੈਂਟਸ ਨੂੰ ਕਵਰ ਕਰਦੇ ਹਾਂ। ਕਿਸਾਨਾਂ ਦੇ ਜਿਹੜੇ ਐਜੀਟੇਸ਼ਨ ਹੁੰਦੇ ਨੇ, ਅੰਦੋਲਨ ਹੁੰਦੇ ਨੇ, ਕਿਤੇ ਵੀ ਉਹ ਹੁੰਦੇ ਨੇ, ਅਸੀਂ ਉੱਥੇ ਜਾਂਦੇ ਹਾਂ। ਉੱਥੇ ਦੀ ਜਿਹੜੀ ਗਰਾਊਂਡ ਕਵਰੇਜ ਹੈ ਉਹ ਅਸੀਂ ਦੱਸਦੇ ਹਾਂ ਲੋਕਾਂ ਨੂੰ ਕਿ ਕਿੱਥੇ ਕੀ ਚੱਲ ਰਿਹਾ ਕਿਸਾਨ ਜਥੇਬੰਦੀਆਂ ਦੇ ਵਿੱਚ। ਇਸ ਤੋਂ ਇਲਾਵਾ ਤਮਾਮ ਜਿਹੜੇ ਕਿਸਾਨ ਆਗੂ ਨੇ, ਜਿਵੇਂ ਬਲਵੀਰ ਸਿੰਘ ਰਾਜੇਵਾਲ, ਜੋਗਿੰਦਰ ਸਿੰਘ ਉਗਰਾਹਾਂ, ਜਗਜੀਤ ਸਿੰਘ ਡੱਲੇਵਾਲ, ਸਰਵਣ ਸਿੰਘ ਪੰਧੇਰ, ਹੋਰ ਜਿਹੜੇ ਤਮਾਮ ਸਤਿਕਾਰਯੋਗ ਕਿਸਾਨ ਆਗੂ ਨੇ, ਅਸੀਂ ਸਾਰਿਆਂ ਦੇ ਨਾਲ ਗੱਲ ਕਰਦੇ ਹਾਂ ਤੇ ਉਹਨਾਂ ਦੇ ਹੁਣ ਕੀ ਅੱਗੇ ਰੋਡ ਮੈਪ ਨੇ, ਉਹਨਾਂ ਦੀ ਪਾਈਪਲਾਈਨ ਦੇ ਵਿੱਚ ਕਿਹੜੇ ਪ੍ਰੋਜੈਕਟ ਨੇ, ਪ੍ਰੋਜੈਕਟ ਤੋਂ ਭਾਵ ਕਿ ਕਿਹੜੀ ਰਣਨੀਤੀ ਹੈ ਜਿਹੜੀ ਉਹ ਹੁਣ ਅੱਗੇ ਕਰਨ ਜਾ ਰਹੇ ਆ। ਸਾਰੇ ਆਪਾਂ ਗੱਲ ਕਰਦੇ ਹਾਂ ਇਸ ਚੈਨਲ ਦੇ ਉੱਪਰ, ਸਾਰੇ ਜਿਹੜੇ ਦਰਸ਼ਕ ਦੇਖਦੇ ਨੇ ਉਹ ਜਾਣਦੇ ਨੇ ਇਸ ਚੀਜ਼ ਨੂੰ। ਹੁਣ ਅਮਨ ਜੀ, ਰਹੀ ਗੱਲ ਕਿਸਾਨ ਜਥੇਬੰਦੀਆਂ ਦੀ, ਦੇਖੋ ਜਿਹੜਾ 2020 ਦਾ ਕਿਸਾਨ ਅੰਦੋਲਨ ਸੀ, ਉਸ ਅੰਦੋਲਨ ਨੂੰ ਕੌਣ ਭੁੱਲ ਸਕਦਾ? ਇੱਕ ਵੱਡਾ ਅੰਦੋਲਨ, ਜਿਸ ਅੰਦੋਲਨ ਨੇ ਇਤਿਹਾਸ ਸਿਰਜਿਆ, ਜਿਸ ਅੰਦੋਲਨ ਦੀਆਂ ਇਤਿਹਾਸਿਕ ਪੈੜਾਂ, ਉਹ ਪੈੜਾਂ ਜਿਹੜੀਆਂ ਅਮਿੱਟ ਛਾਪ ਛੱਡ ਚੁੱਕੀਆਂ ਨੇ ਸਾਡੇ ਉੱਤੇ। ਸਾਡੇ ਤੋਂ ਭਾਵ ਕਿ ਜਿਹਨਾਂ ਲੋਕਾਂ ਨੇ ਇਹ ਅੰਦੋਲਨ ਜੀਵਿਆ, ਜਿਹੜੇ ਉਹ ਲੋਕ ਉਹਦੇ ਹਿੱਸੇਦਾਰ ਬਣੇ, ਭਾਗੀਦਾਰ ਬਣੇ। ਕਿਉਂਕਿ ਜਿੱਡੀ ਵੱਡੀ ਮੂਵਮੈਂਟ ਕਿਸਾਨ ਅੰਦੋਲਨ ਦੀ ਸੀ, ਓਡੀ ਵੱਡੀ ਮੂਵਮੈਂਟ ਪੂਰੀ ਸਦੀ ਦੇ ਵਿੱਚ ਦੇਖੀ ਨਹੀਂ ਗਈ। ਜਿਹੜੇ ਲੋਕ ਪੁਰਾਣੀ ਕਿਸਾਨ ਮੂਵਮੈਂਟਾਂ ਨੂੰ ਜਾਣਦੇ ਨੇ, ਉਹ ਲੋਕ ਦੱਸਦੇ ਨੇ ਕਿ ਇਹੋ ਜਿਹਾ ਅੰਦੋਲਨ ਕਦੇ ਲੜਿਆ ਨਹੀਂ ਗਿਆ। ਠੀਕ ਹੈ, ਇਤਿਹਾਸਕ ਸਮੇਂ ਦੇ ਵਿੱਚ ਕਈ ਅੰਦੋਲਨ ਹੋਏ, ਪਰ ਇਸ ਅੰਦੋਲਨ ਦੀ ਜਿਹੜੀ ਸ਼ਾਨ ਸੀ ਉਹ ਸ਼ਾਨ ਵੱਖਰੀ ਸੀ। ਇਹ ਅੰਦੋਲਨ ਸੀ ਤਿੰਨ ਖੇਤੀ ਕਾਨੂੰਨ ਵਾਪਸ ਕਰਵਾਉਣ ਦਾ। ਤਿੰਨ ਖੇਤੀ ਕਾਨੂੰਨ ਵਾਪਸ ਕਰਵਾਏ ਨਵੰਬਰ ਦੇ ਮਹੀਨੇ ਦੇ ਵਿੱਚ ਕਿਸਾਨ ਜਥੇਬੰਦੀਆਂ ਪੰਜਾਬ ਦੇ ਵਿੱਚ ਆ ਗਈਆਂ। ਪੰਜਾਬ ਦੇ ਵਿੱਚ ਆ ਗਈਆਂ, ਕੁਛ ਸਮਾਂ ਬੀਤਿਆ, ਪਿਛਲੇ ਸਮਾਂ ਬੀਤਣ ਦੇ ਨਾਲ ਨਾਲ ਕਿਸਾਨ ਜਥੇਬੰਦੀਆਂ ਦੁਫਾੜ ਵੀ ਹੋ ਗਈਆਂ।
ਜਿਹੜੇ ਰਾਹ ਅੱਡੋ ਅੱਡ ਹੋ ਗਏ ਕਿਸਾਨ ਜਥੇਬੰਦੀਆਂ ਦੇ, ਆਪੋ ਆਪਣੇ ਰਸਤੇ ਬਣ ਗਏ ਤੇ ਕਈ ਜਥੇਬੰਦੀਆਂ ਨਵੀਆਂ ਬਣ ਗਈਆਂ, ਬੜੇ ਮਤਭੇਦ ਉੱਭਰ ਕੇ ਸਾਹਮਣੇ ਆਏ। ਇੱਕ SSM ਬਣਿਆ ਜਿਹਨੇ ਰਾਜਨੀਤਿਕ ਚੋਣਾਂ ਲੜੀਆਂ 2022 ਦੀਆਂ ਪੰਜਾਬ ਦੀ ਵਿਧਾਨ ਸਭਾ ਦੀਆਂ। ਤਾਂ ਇਸ ਤੋਂ ਇਲਾਵਾ ਕੁਝ ਜਥੇਬੰਦੀਆਂ ਜੋਗਿੰਦਰ ਸਿੰਘ ਉਗਰਾਹਾਂ ਪਾਸੇ ਰਹੇ ਜਾਂ ਸਰਵਣ ਸਿੰਘ ਪੰਧੇਰ ਹੋਰਾਂ ਦੀ ਜਥੇਬੰਦੀ ਇਸ ਚੀਜ਼ ਤੋਂ ਪਾਸੇ ਰਹੀ, ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਜਥੇਬੰਦੀ ਇਸ ਚੀਜ਼ ਤੋਂ ਪਾਸੇ ਰਹੀ।
ਜੀ
ਤਾਂ ਹੁਣ ਦੇਖੋ ਕਿ SKM ਵੀ ਦੁਫਾੜ ਹੋ ਗਿਆ, ਕਿਸਾਨ ਜਥੇਬੰਦੀਆਂ ਦੁਫਾੜ ਹੋ ਗਈਆਂ। ਤਾਂ ਇੱਕ ਬਣ ਗਿਆ SKM, ਇੱਕ ਬਣ ਗਿਆ SKM ਗੈਰ ਰਾਜਨੀਤਿਕ, ਜਿਹਦੇ 'ਚ ਉੱਤਰ ਭਾਰਤ ਦਾ ਸੰਗਠਨ ਹੈ 16 ਤੋਂ 18 ਕਿਸਾਨ ਜਥੇਬੰਦੀਆਂ ਦਾ, ਜਿਹਦੇ 'ਚ ਸਰਵਣ ਸਿੰਘ ਪੰਧੇਰ, ਜਗਜੀਤ ਸਿੰਘ ਡੱਲੇਵਾਲ, ਅਭਿਮਨਿਊ ਕੋਹਾੜ, ਸੁਰਜੀਤ ਸਿੰਘ ਫੂਲ, ਇਹ ਸਾਰੇ ਲੋਕ ਇਹਦੇ 'ਚ ਸ਼ਾਮਲ ਨੇ। ਬਾਅਦ ਦੇ ਵਿੱਚ ਮਨਜੀਤ ਸਿੰਘ ਰਾਏ ਜਿਹਨਾਂ ਦੀ ਕਿਸਾਨ ਯੂਨੀਅਨ ਦੁਆਬਾ, ਉਹ ਵੀ ਇਹਦੇ ਨਾਲ ਆ ਗਏ ਸੀ। ਤਾਂ ਇਹ ਸਾਰੀ ਜਥੇਬੰਦੀਆਂ ਸ਼ਾਮਲ ਹੁੰਦੀਆਂ ਨੇ ਜਿਹੜੀਆਂ ਕਿਸਾਨ ਮੋਰਚਾ ਜਿਹੜਾ ਗੈਰ ਰਾਜਨੀਤਿਕ ਬਣਿਆ ਹੋਇਆ ਉਹ। ਤਾਂ ਐਲਾਨ ਕਰਦੇ ਨੇ ਅਮਨ ਜੀ ਕਿ ਜਿਹੜੀ MSP ਦੀ ਲੜਾਈ ਹੈ, MSP ਦੀ ਲੜਾਈ ਇੱਕ ਵਾਰ ਅਸੀਂ ਫਿਰ ਦਿੱਲੀ ਦੀਆਂ ਬਰੂਹਾਂ ਤੇ ਜਾ ਕੇ ਲੜਾਂਗੇ। ਤਾਂ ਉੱਤਰ ਭਾਰਤ ਦਾ ਕਿਸਾਨ ਤਾਲਮੇਲ ਸੰਗਠਨ ਜਿਹੜਾ ਬਣਿਆ ਹੋਇਆ, ਇਹ ਐਲਾਨ ਕਰਦਾ ਕਿ ਅਸੀਂ ਦਿੱਲੀ ਕੂਚ ਕਰਾਂਗੇ 13 ਫਰਵਰੀ ਨੂੰ। ਤਮਾਮ ਉਹ ਦੇਖਿਆ ਆਪਾਂ ਨੇ ਅੰਮ੍ਰਿਤਸਰ, ਅਟਾਰੀ ਤੋਂ ਲੈ ਕੇ ਜਿਹੜੀਆਂ ਕਿਸਾਨਾਂ ਦੀਆਂ ਟਰਾਲੀਆਂ ਟਰੈਕਟਰ ਸੀ ਉਹ ਚੱਲੇ। ਫਤਿਹਗੜ੍ਹ ਸਾਹਿਬ ਸਟੇ ਕੀਤੀ। 13 ਤਰੀਕ ਨੂੰ ਸਾਰੇ ਕਿਸਾਨ ਇਕੱਠੇ ਹੁੰਦੇ ਨੇ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਸ਼ੰਭੂ ਬਾਰਡਰ ਤੇ। ਸ਼ੰਭੂ ਬਾਰਡਰ ਪੰਜਾਬ ਦੀ ਹੱਦ ਹੈ ਤੇ ਹਰਿਆਣਾ ਦੀ ਹੱਦ ਹੈ, ਅੱਗੇ ਸ਼ੁਰੂ ਹੋ ਜਾਂਦਾ ਹਰਿਆਣਾ।
ਜੀ
ਜਦੋਂ ਹਰਿਆਣਾ ਸ਼ੁਰੂ ਹੁੰਦਾ ਅਮਨ ਜੀ, ਅੱਗੇ ਹਰਿਆਣਾ ਦੇ ਵਿੱਚ ਸਰਕਾਰ ਹੈਗੀ ਹੈ BJP ਦੀ ਸਰਕਾਰ। BJP ਦੀ ਸਰਕਾਰ ਨੇ ਉੱਥੇ ਹੀ ਰੋਕ ਲਿਆ ਕਿਸਾਨਾਂ ਨੂੰ। ਰੋਕਿਆ ਕੋਈ ਹੱਥ ਦੇ ਕੇ ਨਹੀਂ, ਉੱਥੇ ਤੁਸੀਂ ਐਂ ਕਹਿ ਲਓ ਕਿ ਪਾਣੀ ਦੀਆਂ ਬੁਛਾੜਾਂ ਮਾਰੀ ਗਈਆਂ, ਅੱਥਰੂ ਗੈਸ ਦੇ ਗੋਲੇ ਚੱਲੇ ਉੱਥੇ, ਉੱਥੇ ਵੱਡੇ ਵੱਡੇ ਬੈਰੀਕੇਡ ਕਰਤੇ ਗਏ, ਵੱਡੇ ਵੱਡੇ ਟਰੱਕ ਖੜੇ ਕਰਤੇ ਗਏ।
ਬਿਲਕੁਲ।
ਪੂਰੇ 2 ਦਿਨ ਦਾ ਜਿਹੜਾ ਘਮਸਾਨ ਸੀ ਉਹ ਘਮਸਾਨ ਸ਼ੰਭੂ ਬਾਰਡਰ ਦੇ ਉੱਪਰ ਮਚਿਆ।
ਹੂੰ
ਤੁਹਾਡੇ ਯਾਦ ਹੋਊਗਾ ਇੱਕ ਨੌਜਵਾਨ ਦਵਿੰਦਰ ਸਿੰਘ ਜਿਹੜੇ ਪਿੰਡ ਹਰਪਾਲਪੁਰ ਸੇਖੂਪੁਰ ਦੇ ਨਾਲ ਸੰਬੰਧਿਤ ਨੇ, ਹੈਗੇ ਹਰਪਾਲਪੁਰ ਦੇ ਨੇ, ਰਹਿੰਦੇ ਸੇਖੂਪੁਰ ਨੇ, ਉਸ ਨੌਜਵਾਨ ਦੀ ਅੱਖ ਚਲੀ ਗਈ ਸੀ। ਖਨੌਰੀ ਬਾਰਡਰ ਦੇ ਉੱਪਰ ਵੀ ਆਹੀ ਕੁਛ ਹੋਇਆ।
ਬਿਲਕੁਲ
ਖਨੌਰੀ ਬਾਰਡਰ ਦੇ ਉੱਪਰ ਸ਼ੁਭਕਰਨ ਸਿੰਘ ਦੀ ਮੌਤ ਹੋ ਗਈ। ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ ਕਿ ਗੋਲੀ ਲੱਗੀ ਹੈ, ਦੂਜੇ ਪਾਸੇ ਕਹਿੰਦੇ ਕਿ ਗੋਲੀ ਨਹੀਂ ਲੱਗੀ ਹੈਗੀ, ਇਹ ਜਿਹੜੇ ਉਹ ਗੋਲੇ ਅੱਥਰੂ ਗੈਸ ਦੇ ਸੀ, ਹੋ ਸਕਦਾ ਕਿ ਉਹ ਸਿਰ ਦੇ ਵਿੱਚ ਕਿਤੇ ਵੱਜਿਆ ਹੋਵੇ।
ਬਿਲਕੁਲ
ਚਲੋ ਕਾਰਨ ਕੋਈ ਵੀ ਰਿਹਾ ਹੋਵੇ, ਉਸ 22 ਸਾਲਾਂ ਦੇ ਨੌਜਵਾਨ ਦੀ ਜਿਹੜੀ ਜਾਨ ਹੈ ਉਹ ਜਾਨ ਇਸ ਅੰਦੋਲਨ ਦੇ ਵਿੱਚ ਚਲੀ ਗਈ। ਇਸ ਤੋਂ ਇਲਾਵਾ ਕਿੰਨੇ ਹੀ ਜਿਹੜੇ ਕਿਸਾਨ ਸੀ ਖਨੌਰੀ ਬਾਰਡਰ ਜ਼ਖਮੀ ਹੋਏ, ਕਿੰਨੇ ਹੀ ਕਿਸਾਨ ਸੀ ਜਿਹੜੇ ਕਿਸਾਨ ਜ਼ਖਮੀ ਹੋਏ ਸ਼ੰਭੂ ਬਾਰਡਰ ਦੇ ਉੱਪਰ। ਤੇ ਇਹ ਚੀਜ਼ਾਂ ਨਾਲੋਂ ਨਾਲ ਆਪਾਂ ਨੇ ਸਾਰਿਆਂ ਨੇ ਅਮਨ ਜੀ ਦੇਖੀਆਂ। ਤੇ ਕਿਸਾਨ ਦਿੱਲੀ ਜਾ ਨਹੀਂ ਪਾਏ, ਕਿਸਾਨਾਂ ਨੂੰ ਰੋਕ ਲਿਆ ਗਿਆ, ਕਿਸਾਨਾਂ ਨੂੰ ਰੋਕ ਲਿਆ ਸ਼ੰਭੂ ਬਾਰਡਰ। ਹੁਣ 13 ਫਰਵਰੀ ਨੂੰ ਕਿਸਾਨਾਂ ਨੂੰ ਸ਼ੰਭੂ ਬਾਰਡਰ ਬੈਠਿਆਂ ਨੂੰ ਇੱਕ ਅਮਨ ਜੀ ਸਾਲ ਹੋ ਜਾਊਗਾ, ਸਾਲ ਹੋ ਗਿਆ। ਤੇ ਪਹਿਲਾਂ ਵੀ ਸਰਕਾਰਾਂ ਦੇ ਨਾਲ ਮੀਟਿੰਗਾਂ ਹੋਈਆਂ, ਮੀਟਿੰਗਾਂ ਚੰਡੀਗੜ੍ਹ 'ਚ ਹੋਈਆਂ 3 ਮੀਟਿੰਗਾਂ, ਤੇ ਉਹ ਜਿਹੜੀ ਮੀਟਿੰਗਾਂ ਸੀ ਉਹ ਮੀਟਿੰਗਾਂ ਬੇਸਿੱਟਾ ਰਹੀਆਂ।
ਬੇਸਿੱਟਾ ਰਹੀਆਂ ਮੀਟਿੰਗਾਂ, ਕਿਸੇ ਪਾਸੇ ਜਿਹੜੀ ਗੱਲ ਹੈ ਉਹ ਗੱਲ ਅਮਨ ਜੀ ਲੱਗੀ ਨਹੀਂ। ਤੇ ਹੁਣ ਤੁਸੀਂ ਦੇਖੋ, ਹੁਣ ਕਿਸਾਨ ਜਥੇਬੰਦੀਆਂ ਨੇ ਪ੍ਰੈਸ ਕਾਨਫਰੰਸ ਕਰਕੇ ਇਹ ਜਾਣਕਾਰੀ ਦਿੱਤੀ ਹੈ ਕਿ ਅਸੀਂ 6 ਤਰੀਕ ਨੂੰ, ਯਾਨੀ ਕਿ 6 ਦਸੰਬਰ ਨੂੰ ਅਸੀਂ ਦਿੱਲੀ ਵੱਲ ਕੂਚ ਕਰਾਂਗੇ, ਯਾਨੀ ਕਿ ਅਸੀਂ ਦਿੱਲੀ ਵਧਾਂਗੇ। ਹਰਿਆਣਾ ਦੇ ਵਿੱਚ ਅਮਨ ਜੀ ਫਿਰ ਬੀਜੇਪੀ ਦੀ ਸਰਕਾਰ ਆ ਗਈ।
ਬਿਲਕੁਲ
ਕਿਸਾਨ ਦੇਖੋ, ਇੱਕ ਸਾਲ ਤੋਂ ਕਿਸਾਨ ਤਕਰੀਬਨ ਇੱਕ ਸਾਲ ਹੋਣੇ ਵਾਲਾ ਦਸੰਬਰ ਦੇ ਵਿੱਚ ਉਹਨਾਂ ਨੇ ਐਲਾਨ ਕਰਤਾ, ਫਰਵਰੀ ਦੇ ਵਿੱਚ ਕਿਸਾਨਾਂ ਨੂੰ ਇੱਥੇ ਬੈਠਿਆਂ ਇੱਕ ਸਾਲ ਹੋ ਜਾਊਗਾ। ਹੁਣ ਕਿਸਾਨ ਜਿਹੜੇ ਸ਼ੰਭੂ ਬਾਰਡਰ ਬੈਠੇ ਨੇ, ਇਹਨਾਂ ਦੇ ਉੱਪਰ ਜਿਹੜੀ ਅੱਖ ਸੀ ਲੋਕਾਂ ਦੀ ਕਿ ਕੀ ਬਣੂਗਾ, ਉਹ ਦੇਖ ਰਹੇ ਸੀ ਕਿ ਹੋ ਸਕਦਾ ਹਰਿਆਣਾ ਦੇ ਵਿੱਚ ਜਿਸ ਤਰੀਕੇ ਨਾਲ ਕਿਹਾ ਜਾ ਰਿਹਾ ਸੀ ਕਿ ਹਰਿਆਣਾ 'ਚ ਕਾਂਗਰਸ ਦੀ ਸਰਕਾਰ ਆਊਗੀ, ਬੀਜੇਪੀ ਇਸ ਵਾਰ ਨਹੀਂ ਰਿਪੀਟ ਕਰੂਗੀ ਹਰਿਆਣਾ ਦੇ ਵਿੱਚ। ਤਾਂ ਸਾਰਿਆਂ ਨੂੰ ਲੱਗਦਾ ਸੀ ਕਿ ਜੇ ਕਾਂਗਰਸ ਦੀ ਸਰਕਾਰ ਆ ਗਈ ਹਰਿਆਣਾ ਦੇ ਵਿੱਚ ਤਾਂ ਹੋ ਸਕਦਾ ਕਿ ਹਰਿਆਣਾ ਦੀ ਗੌਰਮੈਂਟ ਕਿਸਾਨਾਂ ਦੇ ਲਈ ਜਿਹੜਾ ਰਾਹ ਰਸਤਾ ਉਹ ਬਣਾ ਦੇਵੇ, ਤੇ ਹਾਂ ਬਾਰਡਰ ਖੋਲ੍ਹ ਦੇਵੇ ਤੇ ਕਿਸਾਨ ਨੇ ਜਿਹੜੇ ਕਿਸਾਨ ਦਿੱਲੀ ਚਲੇ ਜਾਣ।
ਬਿਲਕੁਲ। ਬਾਰਡਰ
ਪਰ ਆਪਣੇ ਸਾਹਮਣੇ ਹੈ ਹਰਿਆਣਾ ਦੇ ਵਿੱਚ ਰਿਪੀਟ ਕਰ ਗਈ ਬੀਜੇਪੀ ਸਰਕਾਰ ਤੇ ਕਿਸਾਨ ਇੱਧਰ ਬੈਠੇ ਨੇ।
ਬੀਜੇਪੀ।
ਕਿਸਾਨਾਂ ਨੇ ਹਾਲਾਂਕਿ ਵਿਰੋਧ ਵੀ ਕੀਤਾ ਸੀ, ਉੱਥੇ ਜਾ ਕੇ ਲੋਕਾਂ ਨੂੰ ਅਪੀਲ ਵੀ ਕੀਤੀ ਸੀ ਕਿ ਤੁਸੀਂ ਬੀਜੇਪੀ ਦੇ ਹੱਕ ਦੇ ਵਿੱਚ ਜਿਹੜੀ ਵੋਟ ਹੈ ਉਹ ਵੋਟ ਨਾ ਪਾਓ, ਪਰ ਅਪੀਲ ਉਹ ਕੰਮ ਨਹੀਂ ਆਈ, ਬੀਜੇਪੀ ਸਰਕਾਰ ਆਪਣੀ ਬਣਾ ਗਈ। ਠੀਕ ਹੈ, ਬੀਜੇਪੀ ਕੋਈ ਵੀ ਕਾਰਨ ਰਹੇ ਹੋਣ, ਮਾਈਕਰੋ ਮੈਨੇਜਮੈਂਟ ਹੋ ਗਈ, ਟਿਕਟਾਂ ਦੀ ਵੰਡ ਸਹੀ ਤਰੀਕੇ ਨਾਲ ਹੋਊਗੀ, ਸਰਕਾਰ ਦੇ ਕੋਲ ਮਸ਼ੀਨਰੀ ਹੁੰਦੀ ਆ, ਉਹਦਾ ਪ੍ਰਭਾਵ ਹੁੰਦਾ, ਉਹ ਚੀਜ਼ਾਂ ਹੋ ਗਈਆਂ, ਕਾਂਗਰਸ ਦੀ ਆਪਸੀ ਦੋਫਾੜਬਾਜ਼ੀ ਹੋ ਗਈ, ਹੁੱਡਾ ਸ਼ੈਲਜੀ, ਰਣਵੀਰ, ਇਹ ਸਾਰੀਆਂ ਗੱਲਾਂ ਕਾਰਨ ਭਾਵੇਂ ਕੋਈ ਵੀ ਰਹੇ ਹੋਣ, ਪਰ ਬੀਜੇਪੀ ਉੱਥੇ ਰਿਪੀਟ ਕਰ ਗਈ।
ਹੂੰ
ਜਦੋਂ ਬੀਜੇਪੀ ਰਿਪੀਟ ਕਰ ਗਈ, ਜਿਹੜੇ ਲੋਕ ਸੋਚਦੇ ਸੀ ਕਿ ਹੋ ਸਕਦਾ ਕਾਂਗਰਸ ਆਉਣ ਕਰਕੇ ਬਾਰਡਰ ਖੁੱਲ੍ਹ ਜੇ, ਬਾਰਡਰ ਉੱਥੇ ਖੁੱਲ੍ਹਿਆ ਨਹੀਂ, ਗੱਲ ਸਾਰੀ ਉੱਥੇ ਦੀ ਉੱਥੇ ਰਹਿ ਗਈ।
ਹੂੰ
ਤੇ ਹੁਣ ਕਿਸਾਨ ਜਥੇਬੰਦੀਆਂ ਆਪਣੀ ਨਵੀਂ ਰਣਨੀਤੀ ਬਣਾ ਰਹੀਆਂ ਸੀ, ਉਹ ਕਹਿੰਦੇ ਕਿ ਅਸੀਂ ਹੁਣ 6 ਦਸੰਬਰ ਨੂੰ ਦਿੱਲੀ ਕੂਚ ਕਰਾਂਗੇ। ਦੇਖੋ 6 ਦਸੰਬਰ ਨੂੰ ਵੀ ਉਹੀ ਕੁਛ ਹੋਊਗਾ ਅਮਨ ਜੀ ਜਿਹੜਾ ਕੁਛ 13 ਦਸੰਬਰ ਨੂੰ ਹੋਇਆ। ਦਿੱਲੀ ਜਾਣ ਨਹੀਂ ਦੇਣਾ ਹਰਿਆਣਾ ਦੀ ਸਰਕਾਰ ਨੇ, ਉੱਥੇ ਰੋਕਣਾ, ਕਿਸਾਨਾਂ ਨੇ ਅੱਗੇ ਵਧਣਾ, ਉਹਦੇ ਨਾਲ ਫਿਰ ਇੱਕ ਵਾਰ ਉੱਦਾਂ ਦਾ ਹੀ ਮਾਹੌਲ ਬਣੂਗਾ ਜਿਹੜਾ ਮਾਹੌਲ 13 ਫਰਵਰੀ ਜਾਂ ਫਿਰ ਅੱਗੇ ਜਿਹੜੀ 20-21 ਤਰੀਕ ਨੂੰ, 21 ਤਰੀਕ ਦੀ ਗੱਲ ਜਿਹੜੀ ਰੱਖੀ ਗਈ ਸੀ ਕਿ ਅਸੀਂ 13 ਤੋਂ ਬਾਅਦ ਕਿਹਾ ਗਿਆ ਸੀ, 13-14 ਤੋਂ ਬਾਅਦ ਕਿ ਅਸੀਂ ਫਿਰ 21 ਨੂੰ ਅੱਗੇ ਵਧਾਂਗੇ।
ਬਿਲਕੁਲ। ਹੂੰ
ਤੇ ਹੁਣ ਕਿਸਾਨਾਂ ਨੇ ਐਲਾਨ ਕਰਤਾ। ਗੱਲ ਹੈਗੀ ਹੈ ਸਾਰੀ ਇਹ MSP ਦੀ। ਕਿਸਾਨ ਜਥੇਬੰਦੀਆਂ ਕਹਿੰਦੇ ਨੇ ਅਮਨ ਜੀ ਕਿ ਅਸੀਂ ਲੜਾਈ ਲੜ ਰਹੇ ਹਾਂ ਕਿਸਾਨਾਂ ਨੂੰ MSP ਦੇ ਲਈ। ਪੰਧੇਰ ਸਾਹਿਬ ਬੋਲਦੇ ਨੇ, ਡੱਲੇਵਾਲ ਸਾਹਿਬ ਬੋਲਦੇ ਨੇ, ਉਹ ਕਹਿੰਦੇ ਨੇ ਕਿ ਅਸੀਂ ਲੜਾਈ ਲੜ ਰਹੇ ਹਾਂ MSP ਦੀ ਤੇ ਅਸੀਂ ਕਿਸਾਨਾਂ ਨੂੰ ਦਿਵਾਉਣਾ ਚਾਹੁੰਦੇ ਹਾਂ MSP। BJP ਕਹਿੰਦੀ ਕਿ ਅਸੀਂ MSP ਦੇਣ ਤੋਂ ਕਦੋਂ ਭੱਜੇ ਹਾਂ। ਤੇ ਜਥੇਬੰਦੀਆਂ ਕਹਿੰਦੀਆਂ ਨੇ ਕਿ ਤੁਸੀਂ MSP ਨੂੰ ਲੀਗਲ ਗਾਰੰਟੀ ਦਿਓ, ਕਾਨੂੰਨੀ ਜਿਹੜੀ ਮਾਨਤਾ, ਉਹ ਮਾਨਤਾ ਤੁਸੀਂ ਬੀਜੇਪੀ ਤੋਂ ਇਹ ਲੈਣਾ ਚਾਹੁੰਦੇ ਨੇ। ਸਵਾਲ ਆਖਰ ਦੇਖੋ ਵੱਡੇ ਨੇ।
ਜਦੋਂ ਪਹਿਲਾਂ ਅਮਨ ਜੀ ਦਿੱਲੀ ਗਏ ਸੀ ਤਾਂ ਉਦੋਂ ਕਿਸਾਨ ਜਥੇਬੰਦੀਆਂ ਇਕੱਠੀਆਂ ਸੀ। ਉਸ ਵੇਲੇ ਅੰਦੋਲਨ ਦਾ ਜਿਹੜਾ ਰੂਪ ਸੀ ਉਹ ਰੂਪ ਵਿਸ਼ਾਲ ਸੀ।
ਬਿਲਕੁਲ।
ਇੱਕ ਵੱਡੀ ਫਰੇਮ ਦੇ ਵਿੱਚ ਅੰਦੋਲਨ ਨੂੰ ਦੇਖਿਆ ਗਿਆ ਤੇ ਅੰਦੋਲਨ ਅਮਨ ਜੀ ਉਹ ਲੜਿਆ ਗਿਆ ਵੱਡੀ ਫਰੇਮ ਦੇ ਵਿੱਚ। ਪਰ ਹੁਣ ਕਿਸਾਨ ਜਥੇਬੰਦੀਆਂ ਵੀ ਦੁਫਾੜ ਨੇ ਤੇ ਖਾਸ ਕਰਕੇ ਹੁਣ ਪੰਜਾਬ ਦਾ ਹੁੰਗਾਰਾ ਤਾਂ ਹੈਗਾ, ਪਰ ਉਸ ਤਰੀਕੇ ਦਾ ਹੁੰਗਾਰਾ ਨਹੀਂ ਹੈਗਾ ਜੋ ਅੰਦੋਲਨ ਨੂੰ ਪਹਿਲਾਂ ਹੁੰਗਾਰਾ ਸੀ। ਜਦੋਂ ਤੁਸੀਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਨਾਲ ਗੱਲ ਕਰਦੇ ਹੋ, ਪੁੱਛਦੇ ਹੋ ਕਿ ਤੁਸੀਂ ਹੁਣ ਨਹੀਂ ਇਕੱਠੇ ਹੋ ਸਕਦੇ, ਤਾਂ ਕਿਸਾਨ ਜਥੇਬੰਦੀਆਂ ਦੇ ਆਗੂ ਕਹਿੰਦੇ ਨੇ ਕਿ ਇਹ ਤਾਂ ਸਮੇਂ-ਸਮੇਂ ਦੀ ਗੱਲ ਹੁੰਦੀ ਹੈ, ਉਹ ਸਮਾਂ ਸੀ ਅਸੀਂ ਇਕੱਠੇ ਹੋ ਗਏ ਤੇ ਫਿਰ ਕੋਈ ਸਮਾਂ ਆਊਗਾ ਅਸੀਂ ਇਕੱਠੇ ਹੋ ਜਾਂਗੇ।
ਬਿਲਕੁਲ।
ਦੇਖੋ ਕਿ ਕਿਸਾਨ ਦੀ ਹਾਲਤ ਤਾਂ ਨਾਜ਼ੁਕ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ। ਹਰ ਰੋਜ਼ ਅਮਨ ਜੀ 3 ਤੋਂ ਲੈ ਕੇ 5 ਜਿਹੜੇ ਕਿਸਾਨ ਨੇ ਉਹ ਕਿਸਾਨ ਖੁਦਕੁਸ਼ੀ ਕਰ ਜਾਂਦੇ ਨੇ ਪੰਜਾਬ ਦੇ ਵਿੱਚ, PAU ਦੀਆਂ ਰਿਪੋਰਟਾਂ ਨੇ ਇਹ।
ਹਾਂਜੀ।
ਤੇ ਇਸ ਤੋਂ ਵੱਡੇ ਹਾਲਾਤ ਹੋਰ ਕੀ ਮਾੜੇ ਹੋ ਸਕਦੇ ਨੇ? ਪੰਜਾਬ ਦੀਆਂ ਜਿਹੜੀਆਂ ਜ਼ਮੀਨਾਂ ਨੇ, ਇਹਨਾਂ ਜ਼ਮੀਨਾਂ ਦੇ ਸਿਰ ਦੇ ਉੱਪਰ ਕਰਜ਼ਾ, ਯਾਨੀ ਕਿ ਕਿਸਾਨ ਤਾਂ ਸਿਰਫ ਇੱਕ ਕਹਿਣ ਨੂੰ ਲੈ ਕੇ ਹੈ ਕਿ ਅਸੀਂ ਮਾਲਕ ਹੈ, ਮਾਲਕ ਇਹਦੇ ਹੈਗੇ ਨੇ ਬੈਂਕਾਂ ਵਾਲੇ, ਰਜਿਸਟਰੀਆਂ ਪਈਆਂ ਨੇ ਬੈਂਕਾਂ ਦੇ ਨਾਂ, ਰਜਿਸਟਰੀਆਂ ਪਈਆਂ ਨੇ ਬੈਂਕਾਂ ਦੇ ਕੋਲ। ਫਿਰ ਕਿਸਾਨਾਂ ਦਾ ਪੱਲੇ ਕੀ ਹੈ? ਜਦੋਂ ਕੋਈ ਪ੍ਰੋਜੈਕਟ ਲੱਗਣਾ, ਕੋਈ ਰੇਲਵੇ ਦੀ ਕੋਈ ਤੇ ਆਪਣਾ ਤਾਰ ਫੈਕਟਰੀ ਆਉਣੀ ਹੈ ਰੇਲਵੇ ਦੀ, ਉਦੋਂ ਕਿਸਾਨਾਂ ਨੂੰ ਬਿਨਾਂ ਪੁੱਛੇ ਸਿਰਫ ਅਖਬਾਰਾਂ ਦੇ ਵਿੱਚ ਇੱਕ ਨੋਟਿਸ ਕੱਢ ਕੇ ਤੁਸੀਂ ਉੱਪਰੋਂ ਲਾਈਨ ਲੰਘਾ ਦਿੰਦੇ ਹੋ। ਫਿਰ ਕਿਸਾਨਾਂ ਦੀ ਮਾਲਕੀਅਤ ਕਿੱਥੇ ਗਈ? ਫਿਰ ਤੁਸੀਂ ਕਹਿੰਦੇ ਹੋ ਕਿ ਰਾਈਟ ਟੂ ਪ੍ਰਾਪਰਟੀ ਵੀ ਹੈਗਾ, ਜੇਕਰ ਜਾਇਦਾਦ ਦਾ ਅਧਿਕਾਰ ਦੇਸ਼ ਦੇ ਨਾਗਰਿਕ ਦਾ ਵੀ ਹੈਗਾ ਤਾਂ ਫਿਰ ਕੀ ਉਸ ਦੇਸ਼ ਦੇ ਨਾਗਰਿਕ ਦੇ ਲਈ ਕਾਨੂੰਨ ਹੋਰ ਹੈ ਤੇ ਜਿਹੜੇ ਇੱਥੇ ਜ਼ਮੀਨਾਂ ਐਕਵਾਇਰ ਕਰਨ ਆਉਂਦੇ ਨੇ ਉਹਨਾਂ ਦੇ ਲਈ ਕਾਨੂੰਨ ਹੋਰ ਹੈ, ਉਹਨਾਂ ਦੇ ਲਈ ਰਾਈਟ ਟੂ ਪ੍ਰਾਪਰਟੀ ਐਕਟ ਨਹੀਂ ਹੈਗਾ? ਇਹ ਸਾਰੀਆਂ ਚੀਜ਼ਾਂ ਅਮਨ ਜੀ ਹੈਗੀਆਂ ਨੇ। ਚਲੋ ਗੱਲ ਤਾਂ ਹੈ ਕਿ ਗਰੀਬ ਦੀ ਸੁਣਦਾ ਕੌਣ ਹੈ, ਮਾੜੇ ਦੀ ਸੁਣਵਾਈ ਕਿੱਥੇ ਹੁੰਦੀ ਹੈ? ਤਾਂ ਅੱਜ ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ ਕਿ ਅਸੀਂ ਮੁੜ ਦਿੱਲੀ ਜਾਵਾਂਗੇ। ਦੇਖੋ ਦਿੱਲੀ ਕਿਸਾਨ ਜਥੇਬੰਦੀਆਂ ਜੇ ਆਪਾਂ ਮੰਨ ਵੀ ਲਈਏ ਕਿ ਕਿਸਾਨ ਜਥੇਬੰਦੀਆਂ ਦਿੱਲੀ ਚਲੇ ਜਾਣਗੀਆਂ, ਪਿਛਲੇ ਵਾਰ ਇੱਕ ਅਮਨ ਜੀ ਹੋਰ ਗੱਲ ਸੀ, ਅੱਗੇ 24 ਦੇ ਵਿੱਚ ਇਲੈਕਸ਼ਨ ਆਉਣੀ ਸੀ, 2-2.5 ਸਾਲ ਰਹਿੰਦੇ ਸੀ ਚੋਣ ਨੂੰ। BJP ਵੀ ਡਰਦੀ ਸੀ ਕਿ ਇਲੈਕਸ਼ਨ ਦਾ ਸਮਾਂ ਨੇੜੇ ਆਉਣ ਵਾਲਾ, ਔਖੇ ਸੌਖੇ ਹੋ ਕੇ BJP ਨੇ 3 ਖੇਤੀ ਕਾਨੂੰਨ ਵਾਪਸ ਕਰਤੇ, ਕਿਸਾਨ ਜਥੇਬੰਦੀਆਂ ਜਿੱਤ ਦਾ ਸਿਹਰਾ ਬੰਨ੍ਹ ਕੇ ਪੰਜਾਬ ਦੇ ਵਿੱਚ ਆ ਗਈਆਂ। ਬੜੀ ਚੰਗੀ ਗੱਲ ਹੈ। ਇਹਨਾਂ ਅੰਦੋਲਨਾਂ ਦੇ ਨਾਲ ਹੀ ਲੋਕਾਂ ਦੇ ਮਤਲਬ ਹੌਸਲੇ ਵੱਧਦੇ ਨੇ ਕਿ ਅਸੀਂ ਦੇਖੋ ਸਰਕਾਰਾਂ ਤਾਂ ਦੇਸ਼ ਦੀਆਂ ਹੁੰਦੀਆਂ ਨੇ, ਸਰਕਾਰਾਂ ਜੇਕਰ ਲੋਕ ਸਰਕਾਰਾਂ ਦੇ ਖਿਲਾਫ ਸਟਰਗਲ ਕਰਦੇ ਨੇ ਤਾਂ ਸਰਕਾਰਾਂ ਲੋਕਾਂ ਦੀ ਹੁੰਦੀਆਂ ਨੇ।
ਬਿਲਕੁਲ।
ਸਰਕਾਰਾਂ ਮਤਲਬ ਆਪਣਾ ਦੇਸ਼ ਹੈ ਭਾਰਤ ਦੇਸ਼, ਭਾਰਤ ਦੀ ਸਰਕਾਰ ਹੈ BJP party. ਇਹ ਤੁਹਾਡੇ ਜਿਹੇ ਸਾਡੇ ਜਿਹੇ ਜਾਂ ਹੋਮ ਦੇਸ਼ 'ਚ ਜਿਹੜੇ ਵਾਸੀ ਨੇ ਭਾਰਤ ਦੇਸ਼ ਦੇ, ਇਹਨਾਂ ਨੇ ਵੋਟਾਂ ਪਾ ਕੇ ਸਰਕਾਰ ਚੁਣੀ ਹੈ, ਤਾਂ ਇਹਨਾਂ ਲੋਕਾਂ ਦਾ ਆਖਰ ਫਿਰ ਕਿਉਂ ਨਹੀਂ ਹੱਕ ਹੈਗਾ ਆਪਣੀ ਸਰਕਾਰਾਂ ਦੇ ਖਿਲਾਫ ਪ੍ਰੋਟੈਸਟ ਕਰਨ ਦਾ? ਦੇਸ਼ ਦਾ ਸੰਵਿਧਾਨ ਸਾਨੂੰ ਇਹ ਆਗਿਆ ਦਿੰਦਾ ਕਿ ਤੁਸੀਂ ਆਪਣਾ ਜਿਹੜਾ ਪ੍ਰੋਟੈਸਟ ਹੈ ਉਹ ਪ੍ਰੋਟੈਸਟ ਤੁਸੀਂ ਆਪਣਾ ਸ਼ਾਂਤਮਈ ਕਰ ਸਕਦੇ ਹੋ। ਤਾਂ ਖਾਸ ਕਰਕੇ ਕਿਸਾਨਾਂ ਦੇ ਪ੍ਰੋਟੈਸਟ ਤਾਂ ਸ਼ਾਂਤਮਈ ਰਹਿੰਦੇ ਨੇ। ਦੂਜਾ ਸਵਾਲ MSP ਦਾ ਵੀ ਇੱਥੇ ਹੈਗਾ। ਦੇਖੋ MSP ਦਾ ਇਹ ਹੈ ਕਿ 23 ਫਸਲਾਂ ਦੇ ਉੱਪਰ MSP ਮਿਲਦੀ ਆ। 23 ਫਸਲਾਂ ਦੀ ਜਿਹੜੀ MSP ਹੈ ਉਹ ਸਿਰਫ ਦੋ ਫਸਲਾਂ ਦੇ ਕਿਸਾਨਾਂ ਨੂੰ ਦਿੱਤੀ ਜਾਂਦੀ ਹੈ, ਕਣਕ ਦੇ ਉੱਪਰ, ਝੋਨੇ ਦੇ ਉੱਪਰ। 21 ਫਸਲਾਂ ਦੇ ਉੱਪਰ MSP ਕਿਉਂ ਨਹੀਂ ਮਿਲਦੀ? ਤੁਸੀਂ ਕਦੇ ਅਮਨ ਜੀ ਮੱਕੀ ਦਾ ਹਾਲ ਦੇਖਿਓ ਕੀ ਹੈ, ਤੁਸੀਂ ਦੇਖਿਓ ਕਦੇ ਸੂਰਜਮੁਖੀ ਦਾ ਹਾਲ ਦੇਖਿਓ ਕੀ ਹੈ। 1800 ਪਲੱਸ ਜਿਸ ਮੱਕੀ ਦਾ ਰੇਟ ਹੈ, ਜਦੋਂ ਸੀਜ਼ਨ ਆਉਂਦਾ ਉਹ ਮੱਕੀ ਨੂੰ ਕੋਈ 700, 800, 500, 1000 ਰੁਪਏ ਤੱਕ ਪੁੱਛਦਾ ਨਹੀਂ ਹੈ।
ਬਿਲਕੁਲ ਬਿਲਕੁਲ।
ਪਰ ਇਸ ਕਰਕੇ ਕਹਿੰਦੇ ਨੇ ਕਿ ਕਿਸਾਨ ਸਾਡੀਆਂ ਜਿਹੜੀਆਂ ਫਸਲਾਂ ਨੇ, ਇਹਨਾਂ ਫਸਲਾਂ ਦੀ ਸਾਨੂੰ ਲੀਗਲ ਜਿਹੜੀ ਗਾਰੰਟੀ ਹੈ, ਇਹ ਗਾਰੰਟੀ ਸਾਨੂੰ ਦਿੱਤੀ ਜਾਵੇ। ਅਸੀਂ ਧੱਕੇ ਕਿਉਂ ਖਾਈਏ ਜਦੋਂ ਅਸੀਂ ਖੁਦ ਭੁੱਖੇ ਢਿੱਡ ਰਹਿ ਕੇ ਦੇਸ਼ ਦਾ ਢਿੱਡ ਭਰਦੇ ਹਾਂ, ਤਾਂ ਸਾਡੇ ਬੱਚੇ ਭੁੱਖੇ ਕਿਉਂ ਸੌਣ? ਅਸੀਂ ਕਰਜ਼ੇ ਕਰਕੇ ਸੁਸਾਈਡ ਹੈ ਜਿਹੜੀ, ਉਹ ਸੁਸਾਈਡ ਕਿਉਂ ਕਰੀਏ? ਇਹ ਜਿਹੜੇ ਸਵਾਲ ਨੇ, ਇਹ ਸਵਾਲ ਵੀ ਕਿਸਾਨਾਂ ਦੇ ਵਾਜਬ ਸਵਾਲ ਨੇ। ਇਹ ਜਿਹੜੀਆਂ ਮੰਗਾਂ ਨੇ, ਇਹ ਮੰਗਾਂ ਵੀ ਕਿਸਾਨਾਂ ਦੀਆਂ। ਜੀ
ਗੁਰਜਿੰਦਰ ਜੀ, ਇੱਕ ਗੱਲ ਹੋਰ ਵੀ ਹੈ, ਇਹ MSP ਦੇ ਮਸਲੇ ਨਾਲ ਪੰਜਾਬ ਦੇ ਪਾਣੀਆਂ ਦਾ ਮਸਲਾ ਵੀ ਜੁੜਿਆ ਹੋਇਆ, ਜੋ ਗਰਾਊਂਡ ਲੈਵਲ ਦੇ ਥੱਲੇ ਦਾ ਪਾਣੀ ਹੈ ਜੋ ਉਹ ਵੀ ਬਚਾਇਆ ਜਾ ਸਕਦਾ ਜੇ ਆਪਾਂ ਨੂੰ ਝੋਨੇ ਨੂੰ ਛੱਡ ਕੇ ਕਿਸੇ ਹੋਰ ਫਸਲਾਂ ਦੇ ਆਪਾਂ ਨੂੰ MSP ਮਿਲ ਜਾਵੇ ਤੇ ਕਿਸਾਨ ਉੱਧਰ ਨੂੰ ਰੁੱਖ ਕਰ ਲੈਣ ਤੇ ਪਾਣੀ ਵੀ ਬਚਾਇਆ ਜਾ ਸਕਦਾ ਪੰਜਾਬ ਦਾ।
ਜੀ ਬਿਲਕੁਲ। ਦੇਖੋ, ਇਹਦੇ ਨਾਲ ਤਾਂ ਪੰਜਾਬ ਦਾ ਪੂਰਾ ਵਾਤਾਵਰਨ ਜੁੜਿਆ ਹੋਇਆ। ਹੁਣ ਝੋਨਾ ਹੀ ਇਹੋ ਜਿਹੀ ਇੱਕ ਫਸਲ ਹੈ ਕਿ ਝੋਨੇ ਨੂੰ ਪਾਲਣ ਦੇ ਲਈ ਕਿੰਨਾ ਪੈਸਟੀਸਾਈਡ ਯੂਜ਼ ਹੁੰਦਾ, ਕਿੰਨਾ ਫਰਟੀਲਾਈਜ਼ਰ ਯੂਜ਼ ਹੁੰਦਾ ਅਤੇ ਪੰਜਾਬ ਦੇ ਕਿੰਨੇ ਰਕਬੇ ਦੇ ਵਿੱਚ ਝੋਨਾ ਲੱਗਦਾ।
ਜੀ ਬਿਲਕੁਲ।
ਉਹ ਫਰਟੀਲਾਈਜ਼ਰ, ਉਹ ਪੈਸਟੀਸਾਈਡ ਪੰਜਾਬ ਦਾ ਇਨਵਾਇਰਮੈਂਟ ਖਰਾਬ ਕਰਦੇ ਨੇ। ਇਨਵਾਇਰਮੈਂਟ ਖਰਾਬ ਹੁੰਦਾ ਤਾਂ ਜਿਹੜੇ ਲੋਕ ਰੇਹਾਂ ਸਪਰੇਹਾਂ ਕਰ ਰਹੇ ਨੇ, ਖੇਤੀ ਕਰ ਰਹੇ ਨੇ, ਉਹਨਾਂ ਦੇ ਪਿੰਡ ਤਾਂ ਜ਼ਰੂਰ ਬਿਮਾਰੀਆਂ ਨਾਲ ਮਤਲਬ ਤੁਸੀਂ ਐਂ ਕਹਿ ਲਓ ਕਿ ਗ੍ਰਿਫਤ ਦੇ ਵਿੱਚ ਆ ਜਾਂਦੇ ਨੇ। ਅਤੇ ਇਸ ਤੋਂ ਇਲਾਵਾ ਵਾਤਾਵਰਨ ਨੂੰ ਲੈ ਕੇ ਹਵਾ ਕਿੰਨੀ ਪ੍ਰਦੂਸ਼ਿਤ ਹੁੰਦੀ ਹੈ। ਜਿਹੜੇ ਉਹ ਪੈਸਟੀਸਾਈਡ ਪਾਣੀ ਦੇ ਉੱਪਰ ਛਿੜਕਿਆ ਹੋਇਆ, ਉਹ ਧਰਤੀ ਦੇ ਵਿੱਚ ਸਿਮ ਰਿਹਾ, ਉਹ ਮਿੱਟੀ ਵੀ ਪ੍ਰਦੂਸ਼ਿਤ ਹੋ ਰਹੀ ਹੈ, ਪੰਜਾਬ ਦਾ ਪਾਣੀ ਮੁੱਕ ਰਿਹਾ।
ਹੂੰ।
ਇਹਦੇ ਨਾਲ ਤਾਂ ਪੰਜਾਬ ਦਾ ਝੋਨੇ ਦੀ ਫਸਲ ਦੇ ਨਾਲ ਪੰਜਾਬ ਦਾ ਇੱਕ ਵੱਡਾ ਜਿਹੜਾ ਇਨਵਾਇਰਮੈਂਟ ਹੈ, ਇਨਵਾਇਰਮੈਂਟ ਅਮਨ ਜੀ ਜੁੜਿਆ ਹੋਇਆ। ਅਤੇ ਅੱਗੇ ਜਾ ਕੇ ਜਿਹੜਾ ਇਹ ਚੌਲ ਬਣਦਾ ਝੋਨੇ ਦੇ ਵਿੱਚੋਂ, ਇਹ ਚੌਲ ਅੱਗੇ ਕਿਸੇ ਦੇ ਪੇਟ ਦੇ ਵਿੱਚ ਜਾਂਦਾ, ਉੱਥੇ ਬਿਮਾਰੀਆਂ ਇਹ ਪੈਦਾ ਕਰਦਾ। ਯਾਨੀ ਕਿ ਇਹ ਮਤਲਬ ਇਕੱਲਾ ਇੱਕ ਦੋ ਇਸ਼ੂ ਨਹੀਂ, ਝੋਨਾ ਤਾਂ ਇੱਕ ਵੱਡੇ ਤੌਰ ਦੇ ਉੱਪਰ ਇਸ਼ੂ ਹੈ। ਠੀਕ ਹੈ, ਜਦੋਂ ਦੇਸ਼ ਆਜ਼ਾਦ ਹੋਇਆ ਸੀ ਉਦੋਂ ਦੇਸ਼ ਦੇ ਵਿੱਚ ਭੁੱਖਮਰੀ ਸੀ, ਗਰੀਬੀ ਸੀ, ਉਦੋਂ ਨਾਅਰਾ ਵੀ ਦਿੱਤਾ ਗਿਆ ਸੀ ਕਿ ਜੈ ਕਿਸਾਨ, ਪਰ ਕਿਸਾਨ ਦੀ ਜੈ ਹੋਈ ਨਹੀਂ। ਉਦੋਂ ਫਿਰ ਗ੍ਰੀਨ ਰੈਵੋਲੂਸ਼ਨ ਦੇ ਨਾਮ ਦੇ ਹੇਠ ਨਵੇਂ ਨਵੇਂ ਜਿਹੜੇ ਬੀਜ ਸੀ, ਉਹ ਬੀਜ ਇੰਟਰੋਡਿਊਸ ਕਰਾਏ ਗਏ ਕਿਸਾਨਾਂ ਨੂੰ। ਨਵੀਂ ਨਵੀਂ ਤਕਨੀਕ ਜਿਹੜੀ ਸੀ, ਉਹ ਤਕਨੀਕ ਕਿਸਾਨਾਂ ਦੇ ਨਾਲ ਉਹਨਾਂ ਦੀ ਜਾਣ ਪਹਿਚਾਣ ਕਰਾਈ ਗਈ। ਉਦੋਂ ਫਿਰ ਮਸ਼ੀਨੀਕਰਨ ਦਾ ਦੌਰ ਸ਼ੁਰੂ ਹੋਇਆ, ਨਵੇਂ ਬੀਜ ਆਏ, ਖੇਤੀ ਦੇ ਰੁੱਖ ਬਦਲੇ। ਉਦੋਂ ਕਿਸਾਨਾਂ ਨੇ ਬੈਂਕਾਂ ਤੋਂ ਕਰਜ਼ੇ ਚੱਕੇ, ਅਖੀਰ ਦੇ ਵਿੱਚ ਸਰਕਾਰਾਂ ਨੇ ਹੱਥ ਪਿੱਛੇ ਖਿੱਚ ਲਏ ਅਤੇ ਕਿਸਾਨ ਬੈਂਕਾਂ ਦੀ ਕੁੜਕੀ ਦੇ ਵਿੱਚ ਅੱਜ ਤੱਕ ਜਿਹੜੇ ਹੈਗੇ ਨੇ ਉਹ ਫਸੇ ਹੋਏ ਨੇ, ਕਿਉਂਕਿ ਕਿਸਾਨ ਦੀ ਜਿਹੜੀ ਫਸਲ ਹੈ ਉਹ ਫਸਲ ਅਮਨ ਜੀ ਵੱਧ ਨਹੀਂ ਸਕਦੀ। ਜਿੱਥੇ ਜਿੰਨੇ ਕੁ ਕੁਇੰਟਲ ਕਣਕ ਦੇ ਨਿਕਲਦੇ ਨੇ, ਉਨੇ ਕੁ ਨਿਕਲਣਗੇ ਉਹ, ਅਤੇ ਖਰਚਾ ਹਰ ਰੋਜ਼ ਵੱਧ ਰਿਹਾ, ਕੋਸਟ ਹਰ ਰੋਜ਼ ਸਿਖਰਾਂ 'ਤੇ ਜਾ ਰਹੀ ਹੈ ਅਤੇ ਜਿਹੜੀ ਇਨਕਮ ਹੈ ਕਿਸਾਨ ਦੀ ਇਨਕਮ ਉਹ ਘੱਟ ਰਹੀ ਹੈ। ਇਸ ਵਾਰ ਤੁਸੀਂ ਦੇਖਿਆ ਕਿ ਮੰਡੀਆਂ ਦੇ ਵਿੱਚ ਝੋਨਾ ਕਿਵੇਂ ਰੁਲਿਆ, ਜਿਹੜੇ ਲੋਕ ਖੇਤੀ ਕਰ ਰਹੇ ਨੇ ਉਹਨਾਂ ਨੇ ਮਹੀਨਾ ਮਹੀਨਾ ਇੱਕ ਆਪਣਾ ਮੰਡੀਆਂ ਦੇ ਵਿੱਚ ਕੱਟਿਆ। ਇੱਕ ਪਾਸੇ ਜਿੱਥੇ ਅਸੀਂ ਇਸ ਸੀਜ਼ਨ ਨੂੰ ਧੂਮ ਧਾਮ ਦੇ ਨਾਲ ਮਨਾਉਂਦੇ ਹਾਂ, ਫੈਸਟੀਵਲ ਸੀਜ਼ਨ ਕਹਿੰਦੇ ਹਾਂ ਇਸ ਨੂੰ, ਕਿਉਂਕਿ ਤਿਉਹਾਰਾਂ ਦਾ ਸੀਜ਼ਨ ਹੈ, ਸਾਰੇ ਜਿਹੜੇ ਤਿਉਹਾਰ ਨੇ ਇਹਨਾਂ ਮਹੀਨਿਆਂ ਦੇ ਵਿੱਚ ਆਉਂਦੇ ਨੇ। ਇਸ ਤੋਂ ਇਲਾਵਾ ਵਿਆਹਾਂ ਦਾ ਸੀਜ਼ਨ ਹੁੰਦਾ, ਇਸ ਕਰਕੇ ਫੈਸਟੀਵਲ ਸੀਜ਼ਨ ਕਹਿੰਦੇ ਹਾਂ ਆਪਾਂ ਇਸ ਨੂੰ। ਪਰ ਫੈਸਟੀਵਲ ਤਾਂ ਕਿਤੇ ਦਿਖਿਆ ਨਹੀਂ, ਸਿਰਫ ਸੀਜ਼ਨ ਸੀਜ਼ਨ ਰਹਿ ਗਿਆ।
ਬਿਲਕੁਲ।
ਕਿਸਾਨ ਮੰਡੀ 'ਚ ਬੈਠਿਆ ਸੀ, ਮਹੀਨਾ ਮਹੀਨਾ ਕਿਸਾਨ ਆਪਣੇ ਘਰ ਨਹੀਂ ਆਇਆ। ਰੌਲਾ ਸੀ ਕਿ ਉਧਰ FCI sheller ਨਹੀਂ ਸੀ ਅਲਾਟ ਕਰਦੀ, ਸ਼ੈਲਰ ਮਾਲਕ ਝੋਨਾ ਨਹੀਂ ਸੀ ਚੱਕਦੇ, ਉਹ ਕਹਿੰਦੇ ਕਿ ਸਾਡੇ ਗੋਦਾਮ ਭਰੇ ਹੋਏ ਨੇ, ਇੰਸਪੈਕਟਰ ਬੋਲੀਆਂ ਲਾਉਣ ਨਹੀਂ ਸੀ ਆਉਂਦੇ, ਛੋਟੀਆਂ ਏਜੰਸੀਆਂ ਹੱਥ ਖੜ੍ਹੇ ਕਰ ਗਈਆਂ ਕਿ ਪਿੱਛੇ ਐਗਰੀਮੈਂਟ ਨਹੀਂ ਹੋਇਆ। ਕਿਸਾਨ ਨੇ ਆੜ੍ਹਤੀਏ ਦੇ ਗਲਾ ਫੜ ਲਿਆ ਕਿ ਤੂੰ ਮੇਰੀ ਫਸਲ ਨਹੀਂ ਚੱਕਦਾ, ਆੜ੍ਹਤੀਆ ਕਹੇ ਕਿ ਮੈਂ ਕੀ ਕਰਾਂ। ਠੀਕ ਹੈ, ਉਹ ਆਰਥਿਕ ਤੌਰ ਦੇ ਉੱਪਰ ਲੋਕ ਮਜ਼ਬੂਤ ਹੋ ਸਕਦੇ ਨੇ, ਪਰ ਕਿਸਾਨ ਇੰਨਾ ਆਰਥਿਕ ਤੌਰ ਦੇ ਉੱਪਰ ਮਜ਼ਬੂਤ ਨਹੀਂ ਹੈਗਾ ਕਿ ਜੇਕਰ ਇੱਕ ਮਹੀਨਾ ਉਹਦੀ ਫਸਲ ਜਾਂ 15 ਦਿਨ ਉਹਦੀ ਫਸਲ ਨਾ ਵਿਕੀ ਤਾਂ ਉਹ ਬੰਦਾ ਸਾਰ ਲੂਗਾ। ਇਹ ਗੱਲਾਂ ਵੀ ਅਮਨ ਜੀ ਦੇਖਣ ਵਾਲੀਆਂ ਨੇ। ਸੋ ਕਿਸਾਨਾਂ ਨੇ ਜਿਹੜਾ ਐਲਾਨ ਕੀਤਾ ਦਿੱਲੀ ਜਾਣ ਦਾ, ਇਹ ਤਾਂ ਹੁਣ 6 ਤਰੀਕ ਨੂੰ ਹੀ ਪਤਾ ਲੱਗੂਗਾ ਕਿ ਕਿਸ ਤਰੀਕੇ ਨਾਲ ਕਿਹੜੇ ਭਾਅ ਵਿਕਦੀ ਹੈ, ਕਿਉਂਕਿ ਪਿਛਲੇ ਵਾਰ ਵੀ ਆਪਾਂ ਨੇ ਦੇਖਿਆ ਕਿ ਜਿਹੜਾ ਦਿੱਲੀ ਜਾਣ ਦੀ ਕਾਲ ਸੀ, ਦਿੱਲੀ ਤਾਂ ਨਹੀਂ ਜਾ ਹੋਇਆ, ਪਰ ਜਾਨਾਂ ਕਈ ਚਲੀ ਗਈਆਂ ਉਸ ਦੇ ਵਿਚਾਲੇ। ਹੁਣ ਦੇਖਣ ਵਾਲਾ ਹੋਊਗਾ ਕਿ ਕਿਸਾਨ ਜਥੇਬੰਦੀਆਂ ਦੇ ਹੁਣ ਕੀ ਰੁਖ ਹੁੰਦੇ ਨੇ। ਜੀ।
ਜੀ ਬਿਲਕੁਲ। ਤੇ ਦੇਖਦੇ ਹਾਂ ਚਲੋ ਅੱਗੇ ਕੀ ਨਤੀਜੇ ਆਉਂਦੇ ਨੇ, ਕੀ ਪ੍ਰਭਾਵ ਪੈਂਦੇ ਨੇ ਇਹਦੇ। ਕਿਸਾਨ ਜਥੇਬੰਦੀਆਂ ਨੇ ਐਲਾਨ ਕਰਤਾ, ਦੇਖਦੇ ਹਾਂ ਉਹ ਸਫਲ ਹੋ ਪਾਉਂਦੇ ਨੇ ਨਹੀਂ। ਚਲੋ ਆਪਸ ਵਿੱਚ ਬੈਠ ਕੇ ਗੱਲਬਾਤ ਨਿਬੜ ਜੇ, ਹੈ ਨਾ, ਕੋਈ ਹੱਲ ਨਿਕਲ ਆਵੇ ਮਸਲੇ ਦਾ ਤਾਂ ਸਾਰਿਆਂ ਲਈ ਚੰਗਾ ਹੈ। ਸਾਰੇ ਕਈ ਮਸਲੇ ਹੱਲ ਹੋ ਜਾਣੇ ਨੇ ਇਹਦੇ ਨਾਲ ਕਿਸਾਨੀ ਦੇ, ਜੋ ਕਿ ਕਿਸਾਨ ਦੇ ਸਿਰ 'ਤੇ ਖੜ੍ਹੇ ਨੇ। ਤੇ ਦੋਸਤੋ, ਇਹ ਸੀ ਸਾਡੀ ਕਿਸਾਨੀ ਮਸਲਿਆਂ ਬਾਰੇ ਗੱਲਬਾਤ। ਅਗਲੀ ਵਾਰ ਕੋਈ ਹੋਰ ਟੌਪਿਕ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਧੰਨਵਾਦ।
ਜੀ, thank you.